ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਦੋ ਟਰੈਕਟਰ ਵਿਕਾਊ ਆ, ਦੋ ਕਾਰਾਂ, ਇੱਕ ਸਵਿਫਟ, ਇੱਕ ਨੋਵਾ ਵਿਕਾਊ ਆ ਤੇ ਇੱਕ ਵੱਡੀ ਕੰਬਾਈਨ ਤੇ ਇੱਕ ਬਈ ਪੀਟਰ ਰੇਹੜਾ। ਕਿਸੇ ਵੀ ਭਰਾਵਾਂ ਨੇ ਮਸ਼ੀਨਰੀ ਛੇਆਂ ਦੇ ਵਿੱਚੋਂ ਕੋਈ ਵੀ ਖਰੀਦਣੀ ਹੁੰਦੀ ਆ ਤੇ ਬਾਈ ਮਸ਼ੀਨਰੀਆਂ ਦਾ ਕੱਲੇ ਕੱਲੇ ਬਾਈਆਂ ਦਾ ਹੁੰਦਾ ਸਕਰੀਨ ਤੇ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਜਾਂ ਕੋਈ ਕਾਰ, ਕੋਈ ਜੀਪ ਘਰੇ ਰੱਖੀ ਵੇਚਣੀ ਹੁੰਦੀ ਆ ਤੇ ਉਹਦੀ ਵੀ ਆਪਾਂ ਵੀਡੀਓ Buta Kotli ਚੈਨਲ ਤੇ ਫ੍ਰੀ ਪਾਉਣੇ ਆ। ਆਪਾਂ ਡੇਲੀ ਐਡਾਂ ਫ੍ਰੀ ਕਰਦੇ ਆ। ਕਿਸੇ ਵੀ ਭਰਾ ਨੇ ਕੋਈ ਵੀ ਐਡ ਕਰਾਉਣੀ ਹੋਵੇ ਤੇ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਵਾਲੇ ਦਾ ਨੰਬਰ ਆ। ਉੱਪਰਲੇ ਨੰਬਰ ਤੇ ਸਾਰਾ ਭੇਜ ਦਿਆ ਕਰੋ ਆਪਦਾ ਐਡਰੈਸ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਕਿਹੜੀ ਤੁਹਾਡੀ ਮਸ਼ੀਨਰੀ ਆ, ਕਿੰਨੇ ਪੈਸੇ ਲੈਣੇ ਆ, ਮਾਡਲ ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਕਿਸੇ ਵੀ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ ਖੇਤੀਬਾੜੀ ਦੀ ਤੇ ਉਹਦੀ ਆਪਾਂ ਐਡ ਫ੍ਰੀ ਕਰਦੇ ਆ Buta Kotli ਚੈਨਲ ਤੇ, ਤੇ ਭੇਜ ਦਿਆ ਕਰੋ ਉੱਪਰਲੇ ਨੰਬਰ ਤੇ, ਕਰ ਦਿਆ ਕਰੋ WhatsApp ਸਾਰਾ ਆਪਦਾ ਡਾਟਾ। ਤੇ ਕਿਸੇ ਵੀ ਭਰਾ ਨੇ ਬਈ 855 ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਬਈ 855 ਟਰੈਕਟਰ ਲੈਣਾ ਹੋਵੇ ਤੇ 2022 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਬਾਈ, ਸਾਰੇ ਭਰਾ ਦੇਖ ਲਓ। ਤੇ ਜਮਾਂ ਨਵੀਂ ਕੰਡੀਸ਼ਨ ਦਾ ਟਰੈਕਟਰ ਆ ਸਵਰਾਜ ਬਈ 855 ਤੇ ਪੂਰਾ ਵਧੀਆ ਤੇ ਪੂਰਾ ਸਾਂਭਿਆ ਹੋਇਆ ਟਰੈਕਟਰ ਆ ਬਾਈ ਦਾ। ਬਾਈ ਕਹਿੰਦਾ 610 ਘੰਟੇ ਚੱਲਿਆ ਓਰੀਜਨਲ ਟਰੈਕਟਰ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਪਿੰਡ ਮਾਹਲਾ ਕਲਾਂ, ਬਾਘੇ ਪੁਰਾਣੇ ਕੋਲੇ ਪਿੰਡ ਆ ਬਾਈ, ਮੋਗੇ ਜ਼ਿਲ੍ਹੇ 'ਚ ਪਿੰਡ ਪੈਂਦਾ, ਪਿੰਡ ਮਾਹਲਾ ਕਲਾਂ ਬਾਈ ਟਰੈਕਟਰ ਖੜਾ ਇਹ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 7,25,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਫੋਲੋ, ਤੇ ਆਪਣਾ ਚੈਨਲ ਕਰ ਲਿਓ ਫੋਲੋ। ਤੇ ਆਪਾਂ ਡੇਲੀ ਵੀਡੀਓ ਪਾਉਣੇ ਆ ਖੇਤੀਬਾੜੀ ਸੰਦਾਂ ਦੀਆਂ, ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ HMT 4922 tractor ਬਾਈ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ 4922 ਟਰੈਕਟਰ ਲੈਣਾ ਹੋਵੇ HMT ਤੇ 2007 ਮਾਡਲ ਆ ਬਾਈ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਆ ਟਰੈਕਟਰ ਦੇ। ਤੇ ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਤਲਵੰਡੀ ਭਾਈ ਏਰੀਆ ਬਾਈ, ਤਲਵੰਡੀ ਭਾਈ ਏਰੀਆ 'ਚ ਟਰੈਕਟਰ ਖੜਾ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਬਹੁਤ ਵਧੀਆ ਬਾਈ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਬਾਈ ਤੇ ਬਾਈ ਕਹਿੰਦਾ 2,30,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ 4922 ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਨੋਵਾ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਨੋਵਾ ਕਾਰ ਲੈਣੀ ਹੋਵੇ ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਟਾਇਰ ਕਾਰ ਦੇ ਬਾਈ। ਤੇ ਬਹੁਤ ਵਧੀਆ ਕਾਰ ਆ ਬਾਈ ਕਹਿੰਦਾ ਸਾਰੇ ਪਾਸਿਓਂ ਮੇਰੀ। ਕਿਸੇ ਵੀ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਤੇ ਏਰੀਆ ਜਲੰਧਰ, ਜਲੰਧਰ ਏਰੀਏ 'ਚ ਕਾਰ ਖੜੀ ਆ ਬਾਈ। ਤੇ ਬਾਈ ਕਹਿੰਦਾ 4 ਲੱਖ ਤੇ 10,000 ਦੇ ਆਸੇ-ਪਾਸੇ ਮੈਂ ਕਾਰ ਨੋਵਾ ਦੇਊਂਗਾ ਬਾਈ। ਤੇ ਸਾਰੇ ਪਾਸਿਓਂ ਬਾਈ ਕਹਿੰਦਾ ਮੇਰੀ ਚੈੱਕ ਕਰਕੇ ਨੋਵਾ ਲੈ ਜਾਓ, ਬਹੁਤ ਵਧੀਆ ਕਾਰ ਆ ਬਾਈ ਕਹਿੰਦਾ ਮੇਰੀ ਨੋਵਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਨੋਵਾ ਗੱਡੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸਵਿਫਟ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਸਵਿਫਟ ਕਾਰ ਲੈਣੀ ਹੋਵੇ ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ ਕਾਰ ਦੇ। ਕਿਸੇ ਵੀ ਵੀਰ ਭਰਾ ਨੇ ਕਾਰ ਲੈਣੀ ਹੋਵੇ ਤੇ ਏਰੀਆ ਤਲਵੰਡੀ ਭਾਈ, ਏਰੀਆ ਬਾਈ ਤਲਵੰਡੀ ਭਾਈ ਏਰੀਏ 'ਚ ਕਾਰ ਖੜੀ ਆ। ਤੇ ਬਾਈ ਕਹਿੰਦਾ ਮੇਰੀ ਕਾਰ ਸਾਰੇ ਪਾਸਿਓਂ ਵਧੀਆ ਕਾਰ ਆ ਬਾਈ ਸਵਿਫਟ। ਕਿਸੇ ਵੀ ਵੀਰ ਭਰਾ ਨੇ ਲੈਣੀ ਹੋਵੇ ਕਾਰ ਬਾਈ, ਤੇ ਬਾਈ ਕਹਿੰਦਾ 2 ਲੱਖ ਤੇ 70,000 ਦੇ ਆਸੇ-ਪਾਸੇ ਮੈਂ ਕਾਰ ਦੇਊਂਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਵੀਰ ਭਰਾ ਨੇ ਕੰਬਾਈਨ ਲੈਣੀ ਹੋਵੇ ਵੱਡੀ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਵੱਡੀ ਕੰਬਾਈਨ ਲੈਣੀ ਹੋਵੇ ਤੇ ਹਿੰਦ ਕੰਬਾਈਨ ਆ ਬਾਈ ਵੱਡੀ, ਹਿੰਦ ਵਾਲਿਆਂ ਦੀ ਕੰਬਾਈਨ ਆ ਵੱਡੀ ਬਾਈ। ਤੇ 2012 ਮਾਡਲ ਆ ਤੇ ਸਾਰੇ ਟਾਇਰ ਬਾਈ ਨਵੇਂ ਆ ਕੰਬਾਈਨ ਦੇ। ਕਿਸੇ ਵੀ ਵੀਰ ਭਰਾ ਨੇ ਬਾਈ ਕੰਬਾਈਨ ਲੈਣੀ ਹੋਵੇ ਤੇ ਏਰੀਆ ਭੋਗਪੁਰ, ਏਰੀਆ ਬਾਈ ਭੋਗਪੁਰ ਤੇ ਜਲੰਧਰ ਜ਼ਿਲ੍ਹੇ 'ਚ ਖੜੀ ਆ ਇਹ ਕੰਬਾਈਨ। ਕਿਸੇ ਵੀਰ ਭਰਾ ਨੇ ਲੈਣੀ ਹੋਵੇ ਕੰਬਾਈਨ ਤੇ ਬਾਈ ਕਹਿੰਦਾ 8 ਲੱਖ ਤੇ 25,000 ਦੇ ਆਸੇ-ਪਾਸੇ ਮੈਂ ਕੰਬਾਈਨ ਦੇਊਂਗਾ ਬਾਈ। ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰੀ ਕੰਬਾਈਨ ਵਧੀਆ, ਚੈੱਕ ਕਰਕੇ ਮੇਰੇ ਘਰੋਂ ਲੈ ਜਾਓ, ਸਾਰੇ ਪਾਸੋਂ ਚੈੱਕ ਕਰ ਲਓ ਬਾਈ ਕੰਬਾਈਨ ਨੂੰ, ਬਹੁਤ ਵਧੀਆ ਕੰਬਾਈਨ ਆ ਬਾਈ ਕਹਿੰਦਾ ਮੇਰੀ। ਕਿਸੇ ਵੀ ਵੀਰ ਭਰਾ ਨੇ ਬਾਈ ਕੰਬਾਈਨ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਕੰਬਾਈਨ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਵੀਰ ਭਰਾ ਨੇ ਲੈਣਾ ਹੋਵੇ ਪੀਟਰ ਰੇਹੜਾ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਪੀਟਰ ਰੇਹੜਾ ਲੈਣਾ ਹੋਵੇ ਤੇ 12 ਦੇ ਇੰਜਨ ਵਾਲਾ ਪੀਟਰ ਰੇਹੜਾ, ਤੇ ਬਾਈ ਕਹਿੰਦਾ ਫੱਟੀਆਂ ਫੁੱਟੀਆਂ ਪੂਰੀਆਂ ਵਧੀਆ ਬਾਈ, ਸਾਰੇ ਪਾਸੋਂ ਪੀਟਰ ਰੇਹੜਾ ਵਧੀਆ, ਟਾਇਰ ਵੀ 40-45 ਪੈਸੇ ਪੱਕੇ ਟਾਇਰ ਆ ਪੀਟਰ ਰੇਹੜੇ ਦੇ, ਤੇ ਅਲਟਰਨੇਟਰ ਵੀ ਲੱਗਿਆ ਤੇ ਲਾਈਟਾਂ ਵੀ ਚੱਲਦੀਆਂ ਪੀਟਰ ਰੇਹੜੇ ਦੀਆਂ ਬਾਈ। ਕਿਸੇ ਵੀ ਭਰਾ ਨੇ ਵੀ ਪੀਟਰ ਰੇਹੜਾ ਲੈਣਾ ਹੋਵੇ ਤੇ ਪਿੰਡ ਬਾਈ ਦਾ ਭੋਦਨਾ, ਪਿੰਡ ਬਾਈ ਭੋਦਨਾ ਤੇ ਜ਼ਿਲ੍ਹਾ ਬਰਨਾਲਾ, ਭੋਦਨੇ ਪਿੰਡ ਬਾਈ ਖੜਾ ਪੀਟਰ ਰੇਹੜਾ। ਤੇ ਬਾਈ ਕਹਿੰਦਾ 58,000 ਦੇ ਆਸੇ-ਪਾਸੇ ਮੈਂ ਪੀਟਰ ਰੇਹੜਾ ਦੇ ਦੂੰਗਾ, ਪੂਰੇ 58 ਦਾ ਦੇਊਂਗਾ ਬਾਈ। ਕਿਸੇ ਵੀ ਭਰਾ ਨੇ ਵੀ ਪੀਟਰ ਰੇਹੜਾ ਲੈਣਾ ਹੋਵੇ ਤੇ ਬਾਈਆਂ ਦੇ ਘਰੇ ਰੱਖਿਆ ਸੀ ਪੱਠੇ ਪੁੱਠੇ ਢੋਣ ਵਾਸਤੇ ਪੀਟਰ ਰੇਹੜਾ, ਤੇ ਕਿਸੇ ਭਰਾ ਨੇ ਵੀ ਪੀਟਰ ਰੇਹੜਾ ਲੈਣਾ ਹੋਵੇ ਤੇ ਬਾਈ ਕਹਿੰਦੇ ਪੂਰੇ 58,000 ਦੇ ਆਸੇ-ਪਾਸੇ ਦੇਵਾਂਗੇ ਬਾਈ। ਤੇ ਫੋਨ ਨੰਬਰ ਆ ਬਾਈਆਂ ਦਾ ਥੱਲੇ ਸਕਰੀਨ ਤੇ ਪੀਟਰ ਰੇਹੜੇ ਵਾਲਿਆਂ ਦਾ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਛੇ ਸੀਗੀਆਂ ਬਾਈ ਵਿਕਾਊ ਸੰਦਾਂ ਦੀਆਂ, ਛੇ ਮਸ਼ੀਨਰੀਆਂ ਦੀਆਂ ਤੇ ਆਪਾਂ ਛੇ ਦਿਖਾਤੀਆਂ, ਤੇ ਕੱਲ੍ਹ ਨੂੰ ਕੋਈ ਨਵੀਆਂ ਮਸ਼ੀਨਰੀਆਂ ਵਿਕਾਊ ਹੋਰ ਲੈ ਕੇ ਆਵਾਂਗੇ ਬਾਈ। ਤੇ ਸਾਰਿਆਂ ਨੂੰ ਬਾਈ।